ਭਾਰਤ ਦੀ ਸਭ ਤੋਂ ਪ੍ਰਾਚੀਨ ਚਿਕਿਤਸਾ ਪੱਧਤੀ ਹੈ ਆਯੁਰਵੇਦ, ਜਿਸ ਵਿੱਚ ਹਰ ਬਿਮਾਰੀ ਦਾ ਕੁਦਰਤੀ ਇਲਾਜ ਕੀਤਾ ਜਾਂਦਾ ਹੈ। ਜਿਵੇਂ ਅੰਬ, ਤਰਬੂਜ, ਖਰਬੂਜ਼ਾ ਅਤੇ ਜਾਮਣ ਵਰਗੇ ਫਲਾਂ ਦੇ ਬੀਜ, ਗੁਠਲੀਆਂ ਦੇ ਪਾਊਡਰ ਤੋਂ ਦਵਾਈਆਂ ਬਣਾਈਆਂ ਜਾਂਦੀਆਂ ਹਨ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਗਰਮੀਆਂ 'ਚ ਜਿੱਥੇ ਧਰਤੀ ਤਪ ਰਹੀ ਹੁੰਦੀ ਹੈ ਅਤੇ ਹੁਮਸ ਕਾਰਨ ਸਰੀਰ ਦਾ ਤਾਪਮਾਨ ਵੀ ਸਥਿਰ ਨਹੀਂ ਰਹਿੰਦਾ, ਇਸ ਸਮੇਂ ਸਾਡੇ ਸਰੀਰ ਨੂੰ ਅਤਿਰਿਕਤ ਊਰਜਾ ਅਤੇ ਠੰਡਕ ਦੀ ਲੋੜ ਪੈਂਦੀ ਹੈ। ਇਸ ਦੇ ਲਈ ਸਭ ਤੋਂ ਵਧੀਆ ਇੱਕ ਫਲ ਐਸਾ ਹੈ ਜੋ ਆਉਂਦਾ ਤਾਂ ਇੱਕ ਮਹੀਨੇ ਲਈ ਹੀ ਹੈ, ਪਰ ਉਸ ਦਾ ਅਸਰ 11 ਮਹੀਨਿਆਂ ਤੱਕ ਸਾਡੇ ਸਰੀਰ 'ਚ ਰਹਿੰਦਾ ਹੈ। ਅਸੀਂ ਗੱਲ ਕਰ ਰਹੇ ਹਾਂ ਜਾਮੁਨ ਦੀ, ਜਿਸ ਦੀ ਤਾਸੀਰ ਠੰਡੀ ਹੁੰਦੀ ਹੈ ਅਤੇ ਇਹ ਸਾਡੇ ਸਰੀਰ ਲਈ ਬਹੁਤ ਲਾਹੇਵੰਦ ਹੈ। ਵਿਟਾਮਿਨ ਸੀ ਨਾਲ ਭਰਪੂਰ ਜਾਮੁਨ ਕਈ ਬਿਮਾਰੀਆਂ 'ਚ ਵੀ ਲਾਭਦਾਇਕ ਹੈ, ਪਰ ਹਾਂ, 100 ਗ੍ਰਾਮ ਦੀ ਮਾਤਰਾ ਤੋਂ ਜ਼ਿਆਦਾ ਜਾਮਨ ਖਾਣ ਨਾਲ ਕਬਜ਼ ਜਾਂ ਲੂਜ਼ ਮੋਸ਼ਨ ਵੀ ਹੋ ਸਕਦੇ ਹਨ। ਉਹ ਕਹਿੰਦੇ ਨੇ ਨਾ ਕਿ ਅਤੀ ਹਰ ਚੀਜ਼ ਦੀ ਬੁਰੀ ਹੁੰਦੀ ਹੈ। ਸੋ ਦਿਨ 'ਚ 100 ਗ੍ਰਾਮ ਜਾਮਣ ਤੁਹਾਡੀ ਸਿਹਤ ਲਈ ਬਹੁਤ ਚੰਗੇ ਹਨ। ਇਸ ਦੀ ਗੁਠਲੀ ਦੇ ਵੀ ਬਹੁਤ ਫਾਇਦੇ ਨੇ। ਜਾਮਣ ਦੀ ਗੁਠਲੀ ਨੂੰ ਸੁਕਾ ਕੇ ਉਸ ਦੇ ਪਾਊਡਰ ਦਾ ਸੇਵਨ ਵੀ ਕੀਤਾ ਜਾ ਸਕਦਾ ਹੈ। ਜਾਮਣਾ ਦੇ ਗੁਦੇ ਦਾ ਜੂਸ ਬਹੁਤ ਲਾਹੇਵੰਦ ਹੁੰਦਾ ਹੈ। ਕਹਿਣ ਦਾ ਭਾਵ ਇਹ ਕਿ ਇੱਕ ਮਹੀਨੇ ਲਈ ਬਾਜ਼ਾਰ 'ਚ ਆਈ ਜਾਮਣ ਸਾਨੂੰ 11 ਮਹੀਨੇ ਲਾਭ ਦਿੰਦੀ ਹੈ। ਜਾਮਣ ਗੋਡਿਆਂ ਦੀ ਗਰੀਸ ਲਈ ਬਹੁਤ ਵਧੀਆ ਹੈ। ਸ਼ੂਗਰ ਅਤੇ ਜੋੜਾਂ ਦੇ ਦਰਦ ਲਈ ਵੀ ਬਹੁਤ ਫਾਇਦੇਮੰਦ ਹੈ। ਤੱਤ ਇਹ ਕਿ ਜਾਮੁਨ ਇੱਕ ਐਸਾ ਫਲ ਹੈ ਜੋ ਹਰ ਤਰ੍ਹਾਂ ਦਾ ਮਰੀਜ਼ ਖਾ ਸਕਦਾ ਹੈ। ਵਿਟਾਮਿਨ ਸੀ, ਆਇਰਨ, ਜ਼ਿੰਕ ਅਤੇ ਪ੍ਰੋਟੀਨ ਨਾਲ ਭਰਪੂਰ ਜਾਮਣ ਸ਼ੂਗਰ ਨੂੰ ਕੰਟਰੋਲ ਕਰਦਾ ਹੈ, ਫੈਟ ਘਟਾਉਂਦਾ ਹੈ। ਇਸ ਦੀ ਗੁਠਲੀ ਨੂੰ ਸੁਕਾ ਕੇ ਉਸ ਦਾ ਪਾਊਡਰ, ਮੇਥੀ ਦਾਣੇ ਦਾ ਪਾਊਡਰ, ਕਲੌਂਜੀ ਦਾ ਪਾਊਡਰ, ਵਿਜੇਸਾਰ ਲੱਕੜੀ ਦਾ ਪਾਊਡਰ ਅਤੇ ਗੁੜ ਬਰਾਬਰ ਮਾਤਰਾ 'ਚ ਪਾ ਕੇ ਇਸ ਦਾ ਸੇਵਨ ਕੀਤਾ ਜਾ ਸਕਦਾ ਹੈ। ਮੁੱਕਦੀ ਗੱਲ ਇਹ ਕਿ ਗਰਮੀਆਂ 'ਚ ਜਾਮਣ ਸਾਡੀ ਸਿਹਤ ਲਈ ਸਭ ਤੋਂ ਵਧੀਆ ਫਲ ਹੈ। ਭਾਰਤ ਦੀ ਸਭ ਤੋਂ ਪ੍ਰਾਚੀਨ ਚਿਕਿਤਸਾ ਪੱਧਤੀ ਹੈ ਆਯੁਰਵੇਦ, ਜਿਸ ਵਿੱਚ ਹਰ ਬਿਮਾਰੀ ਦਾ ਕੁਦਰਤੀ ਇਲਾਜ ਕੀਤਾ ਜਾਂਦਾ ਹੈ। ਜਿਵੇਂ ਅੰਬ, ਤਰਬੂਜ, ਖਰਬੂਜ਼ਾ ਅਤੇ ਜਾਮਣ ਵਰਗੇ ਫਲਾਂ ਦੇ ਬੀਜ, ਗੁਠਲੀਆਂ ਦੇ ਪਾਊਡਰ ਤੋਂ ਦਵਾਈਆਂ ਬਣਾਈਆਂ ਜਾਂਦੀਆਂ ਹਨ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਗਰਮੀਆਂ 'ਚ ਜਿੱਥੇ ਧਰਤੀ ਤਪ ਰਹੀ ਹੁੰਦੀ ਹੈ ਅਤੇ ਹੁਮਸ ਕਾਰਨ ਸਰੀਰ ਦਾ ਤਾਪਮਾਨ ਵੀ ਸਥਿਰ ਨਹੀਂ ਰਹਿੰਦਾ, ਇਸ ਸਮੇਂ ਸਾਡੇ ਸਰੀਰ ਨੂੰ ਅਤਿਰਿਕਤ ਊਰਜਾ ਅਤੇ ਠੰਡਕ ਦੀ ਲੋੜ ਪੈਂਦੀ ਹੈ। ਇਸ ਦੇ ਲਈ ਸਭ ਤੋਂ ਵਧੀਆ ਇੱਕ ਫਲ ਐਸਾ ਹੈ ਜੋ ਆਉਂਦਾ ਤਾਂ ਇੱਕ ਮਹੀਨੇ ਲਈ ਹੀ ਹੈ, ਪਰ ਉਸ ਦਾ ਅਸਰ 11 ਮਹੀਨਿਆਂ ਤੱਕ ਸਾਡੇ ਸਰੀਰ 'ਚ ਰਹਿੰਦਾ ਹੈ। ਅਸੀਂ ਗੱਲ ਕਰ ਰਹੇ ਹਾਂ ਜਾਮੁਨ ਦੀ, ਜਿਸ ਦੀ ਤਾਸੀਰ ਠੰਡੀ ਹੁੰਦੀ ਹੈ ਅਤੇ ਇਹ ਸਾਡੇ ਸਰੀਰ ਲਈ ਬਹੁਤ ਲਾਹੇਵੰਦ ਹੈ।
ਵਿਟਾਮਿਨ ਸੀ ਨਾਲ ਭਰਪੂਰ ਜਾਮੁਨ ਕਈ ਬਿਮਾਰੀਆਂ 'ਚ ਵੀ ਲਾਭਦਾਇਕ ਹੈ, ਪਰ ਹਾਂ, 100 ਗ੍ਰਾਮ ਦੀ ਮਾਤਰਾ ਤੋਂ ਜ਼ਿਆਦਾ ਜਾਮਨ ਖਾਣ ਨਾਲ ਕਬਜ਼ ਜਾਂ ਲੂਜ਼ ਮੋਸ਼ਨ ਵੀ ਹੋ ਸਕਦੇ ਹਨ। ਉਹ ਕਹਿੰਦੇ ਨੇ ਨਾ ਕਿ ਅਤੀ ਹਰ ਚੀਜ਼ ਦੀ ਬੁਰੀ ਹੁੰਦੀ ਹੈ। ਸੋ ਦਿਨ 'ਚ 100 ਗ੍ਰਾਮ ਜਾਮਣ ਤੁਹਾਡੀ ਸਿਹਤ ਲਈ ਬਹੁਤ ਚੰਗੇ ਹਨ। ਇਸ ਦੀ ਗੁਠਲੀ ਦੇ ਵੀ ਬਹੁਤ ਫਾਇਦੇ ਨੇ। ਜਾਮਣ ਦੀ ਗੁਠਲੀ ਨੂੰ ਸੁਕਾ ਕੇ ਉਸ ਦੇ ਪਾਊਡਰ ਦਾ ਸੇਵਨ ਵੀ ਕੀਤਾ ਜਾ ਸਕਦਾ ਹੈ। ਜਾਮਣਾ ਦੇ ਗੁਦੇ ਦਾ ਜੂਸ ਬਹੁਤ ਲਾਹੇਵੰਦ ਹੁੰਦਾ ਹੈ। ਕਹਿਣ ਦਾ ਭਾਵ ਇਹ ਕਿ ਇੱਕ ਮਹੀਨੇ ਲਈ ਬਾਜ਼ਾਰ 'ਚ ਆਈ ਜਾਮਣ ਸਾਨੂੰ 11 ਮਹੀਨੇ ਲਾਭ ਦਿੰਦੀ ਹੈ। ਜਾਮਣ ਗੋਡਿਆਂ ਦੀ ਗਰੀਸ ਲਈ ਬਹੁਤ ਵਧੀਆ ਹੈ। ਸ਼ੂਗਰ ਅਤੇ ਜੋੜਾਂ ਦੇ ਦਰਦ ਲਈ ਵੀ ਬਹੁਤ ਫਾਇਦੇਮੰਦ ਹੈ। ਤੱਤ ਇਹ ਕਿ ਜਾਮੁਨ ਇੱਕ ਐਸਾ ਫਲ ਹੈ ਜੋ ਹਰ ਤਰ੍ਹਾਂ ਦਾ ਮਰੀਜ਼ ਖਾ ਸਕਦਾ ਹੈ। ਵਿਟਾਮਿਨ ਸੀ, ਆਇਰਨ, ਜ਼ਿੰਕ ਅਤੇ ਪ੍ਰੋਟੀਨ ਨਾਲ ਭਰਪੂਰ ਜਾਮਣ ਸ਼ੂਗਰ ਨੂੰ ਕੰਟਰੋਲ ਕਰਦਾ ਹੈ, ਫੈਟ ਘਟਾਉਂਦਾ ਹੈ। ਇਸ ਦੀ ਗੁਠਲੀ ਨੂੰ ਸੁਕਾ ਕੇ ਉਸ ਦਾ ਪਾਊਡਰ, ਮੇਥੀ ਦਾਣੇ ਦਾ ਪਾਊਡਰ, ਕਲੌਂਜੀ ਦਾ ਪਾਊਡਰ, ਵਿਜੇਸਾਰ ਲੱਕੜੀ ਦਾ ਪਾਊਡਰ ਅਤੇ ਗੁੜ ਬਰਾਬਰ ਮਾਤਰਾ 'ਚ ਪਾ ਕੇ ਇਸ ਦਾ ਸੇਵਨ ਕੀਤਾ ਜਾ ਸਕਦਾ ਹੈ। ਮੁੱਕਦੀ ਗੱਲ ਇਹ ਕਿ ਗਰਮੀਆਂ 'ਚ ਜਾਮਣ ਸਾਡੀ ਸਿਹਤ ਲਈ ਸਭ ਤੋਂ ਵਧੀਆ ਫਲ ਹੈ।